ਬੀਜੇਪੀ ਦੇ ਆਗੂ ਵਰਕਰ ਲਗਾਤਾਰ ਪਹੁੰਚ ਰਹੇ ਨੇ ਮੁੱਲਾਂਪੁਰ ਬੈਰੀਅਰ, ਪੁਲਿਸ ਜਿਹੜੀ ਰੋਕ ਰਹੀ ਹੈ। ਇਸ ਨੂੰ ਲੈ ਕੇ ਸੁਭਾਸ਼ ਸ਼ਰਮਾ ਜੀ ਪਹੁੰਚੇ ਨੇ, ਜੋ ਕਿ ਐਮਪੀ ਚੋਣ ਵੀ ਲੜ ਚੁੱਕੇ ਨੇ ਅਨੰਦਪੁਰ ਸਾਹਿਬ ਹਲਕੇ ਤੋਂ। ਇਸ ਮੌਕੇ ਇਹ ਤੁਸੀਂ ਦੇਖੋ, ਸੋ ਇਹ ਤਸਵੀਰਾਂ ਦੇਖੋ, ਨਾਲ ਦੀ ਨਾਲ ਐਸਪੀ ਤੇ ਹੋਰ ਵੀ ਵੱਡੇ ਅਧਿਕਾਰੀ ਜਿਹੜੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੀਜੇਪੀ ਦੇ ਵਰਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਭਾਸ਼ ਜੀ, ਅੱਜ ਕੈਂਪ ਲੱਗੇਗਾ ਫਿਰ?
ਕਿਉਂ ਨਹੀਂ ਲੱਗੇਗਾ ਜੀ? ਦੇਖੋ, ਸਾਰੀ ਸੰਖਿਆ ਸਾਡੇ ਸਾਥੀ ਆਏ ਹੋਏ ਨੇ, ਬਿਲਕੁਲ ਡਟ ਕੇ ਹੁਮ ਹੁਮਾ ਕੇ ਕੈਂਪ ਲਾਉਣ ਦੀ ਜਾਵਾਂਗੇ। ਲੋਕਾਂ ਦੀ ਭਲਾਈ ਕਰਨ ਤੋਂ ਸਾਨੂੰ ਕੌਣ ਰੋਕ ਸਕਦਾ ਹੈ?
ਪਰ ਪੁਲਿਸ ਵੀ ਬਹੁਤ ਲੱਗੀ ਸਵਾਗਤ ਵਾਸਤੇ ਜੀ।
ਚਲੋ, ਪੁਲਿਸ ਵਾਲਿਆਂ ਦਾ ਕੰਮ ਹੈ ਸਵਾਗਤ ਕਰਨਾ, ਉਹ ਆਪਣਾ ਕੰਮ ਕਰਨਗੇ, ਅਸੀਂ ਆਪਣਾ ਕੰਮ ਕਰਾਂਗੇ, ਤਾਂ ਜਨਤਾ ਦੀ ਸੇਵਾ ਕਰ ਰਹੇ ਹਾਂ। ਸਾਨੂੰ ਅਸੀਂ ਤਾਂ ਦੇਖੋ ਗਰੀਬਾਂ ਦੇ ਘਰ ਬਣਾ ਰਹੇ ਹਾਂ, ਗਰੀਬਾਂ ਲਈ ਆਯੁਸ਼ਮਾਨ ਕਾਰਡ ਬਣਾ ਰਹੇ ਹਾਂ, ਉਹਨਾਂ ਦੇ ਘਰਾਂ 'ਚ ਟਾਇਲਟ ਬਣਾਉਣ ਲਈ ਫਾਰਮ ਭਰ ਰਹੇ ਹਾਂ। ਅਸੀਂ ਕਿਹੜਾ ਕੋਈ ਮਾੜਾ ਕੰਮ ਕਰ ਰਹੇ ਹਾਂ ਜੀ? ਚੰਗਾ ਕੰਮ ਕਰਨ ਜਾ ਰਹੇ ਹਾਂ। ਜੇ ਪੰਜਾਬ ਪੁਲਿਸ ਜਿਹੜੀ ਹੈ, ਪੰਜਾਬ ਸਰਕਾਰ ਚੰਗਾ ਕੰਮ ਨਹੀਂ ਕਰਨ ਦੇਣਾ ਚਾਹੁੰਦੀ ਤਾਂ ਕੀ ਕਰ ਸਕਦੇ ਹਾਂ?
ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਡਾਟਾ ਇਕੱਠਾ ਕਰਨ ਦੀ ਤਿਆਰੀ ਕਰ ਰਹੇ ਨੇ, ਆਧਾਰ ਕਾਰਡ, ਫੋਨ ਨੰਬਰ ਹੋਰ ਵਗੈਰਾ।
ਭਗਵੰਤ ਮਾਨ ਸਾਹਿਬ ਨੂੰ ਕਹੋ ਕਿ ਭਾਈ ਅਗਰ ਕੋਈ ਡਾਟਾ ਕੋਈ ਬ੍ਰੀਚ ਹੋਇਆ ਤਾਂ ਐਫ ਆਈ ਆਰ ਕਰ ਦੇਣ। ਚਾਰ ਮਹੀਨੇ ਤੋਂ ਕੈਂਪ ਚੱਲ ਰਿਹਾ, ਇੱਕ ਤਾਂ ਸ਼ਿਕਾਇਤ ਨਹੀਂ ਆਈ ਉਹਨਾਂ ਕੋਲੇ। ਡਾਟਾ ਚੋਰੀ ਤਾਂ ਭਗਵੰਤ ਮਾਨ ਨੇ ਕੀਤਾ ਸੀ ਜਦੋਂ ਪੰਜਾਹ ਲੱਖ ਭੈਣਾਂ ਦੇ ਫਾਰਮ ਭਰੇ ਸੀ ਇੱਕ ਹਜ਼ਾਰ ਰੁਪਇਆ ਦੇਣ ਲਈ, ਉਹ ਤਾਂ ਅਜੇ ਤੱਕ ਦਿੱਤਾ ਨਹੀਂ। ਅਸੀਂ ਤਾਂ ਕੋਈ ਡਾਟਾ ਲੈ ਹੀ ਨਹੀਂ ਰਹੇ। ਅਸੀਂ ਤਾਂ ਮੋਦੀ ਸਾਹਿਬ ਦੀਆਂ ਸਕੀਮਾਂ ਤੋਂ ਲੋਕਾਂ ਨੂੰ ਜਾਣੂ ਕਰਾ ਰਹੇ ਹਾਂ। ਕੇਂਦਰ ਸਰਕਾਰ ਦੇ ਜਿਹੜੇ ਕਾਮਨ ਸਰਵਿਸ ਸੈਂਟਰ ਨੇ, ਸੁਵਿਧਾ ਕੇਂਦਰ ਨੇ ਜਿਹੜੇ, ਉੱਥੇ ਜਾ ਕੇ ਲੋਕ ਆਪਣਾ ਫਾਰਮ ਭਰ ਕੇ ਆਪਣੇ ਕਾਰਡ ਬਣਾ ਰਹੇ ਨੇ। ਬੀਜੇਪੀ ਤਾਂ ਇੱਕ ਵੀ ਬੰਦਾ ਡਾਟਾ ਨਹੀਂ ਲੈ ਰਹੀ, ਔਰ ਜੇ ਕੋਈ ਲੈ ਰਹੀ ਤਾਂ ਪ- ਆਪਣੀ ਮਰਜ਼ੀ ਨਾਲ ਕੋਈ ਦਊਗਾ।
ਅੱਠ ਲੱਖ ਕਾਰਡ ਜਿਹੜੇ ਨੀਲੇ ਕਾਰਡ ਕੱਟਣ ਦੀ ਕੀ ਸੱਚਾਈ ਹੈ? ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਇੱਕ ਵੀ ਕਾਰਡ ਨਹੀਂ ਕੱਟਣ ਦਾ, ਕੇਂਦਰ ਕੱਟ ਰਹੀ ਹੈ।
ਪੰਜਾਬ ਸਰਕਾਰ ਦਾ ਕੰਮ ਹੈ, ਸਰਵੇ ਪੰਜਾਬ ਸਰਕਾਰ ਨੇ ਕਰਨਾ ਹੈ, ਰਿਪੋਰਟ ਪੰਜਾਬ ਸਰਕਾਰ ਨੇ ਦੇਣੀ ਹੈ, ਕੇਵੀਆਈਸੀ ਪੰਜਾਬ ਸਰਕਾਰ ਨੇ ਕਰਨੀ ਹੈ। ਅਗਰ ਇਹਨਾਂ ਨੇ ਠੀਕ ਨਹੀਂ ਕੀਤੀ ਤਾਂ ਕੇਂਦਰ ਸਰਕਾਰ ਨੇ ਥੋੜਾ ਕੁਝ ਕੰਮ ਕਰਨਾ ਹੈ। ਇਹ ਕੱਟਣ ਦਾ ਸਾਰਾ ਕੰਮ ਆਪੇ ਹੀ ਕਰ ਰਹੇ ਆ। ਆਪਣੇ ਚਹੇਤਿਆਂ ਦੇ ਕਾਰਡ ਬਣਾਉਣ ਲਈ ਗਰੀਬਾਂ ਦੇ ਕਾਰਡ ਕੱਟਣ ਦੀ ਜਿਹੜੀ ਸਾਰੀ ਸਾਜ਼ਿਸ਼ ਆ, ਉਹ ਭਗਵੰਤ ਮਾਨ ਸਾਹਿਬ ਨੇ ਰਚੀ ਹੋਈ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਅ, ਸੁਭਾਸ਼ ਸ਼ਰਮਾ ਜੀ ਤੇ ਨਾਲ ਹੋਰ ਵੀ ਜਿਹੜੇ ਆਗੂ ਪਹੁੰਚੇ ਹੋਏ ਨੇ, ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨਹੀਂ ਲੋਕਾਂ ਤੱਕ ਪਹੁੰਚਣ ਦਿੱਤੀਆਂ ਜਾ ਰਹੀਆਂ, ਤੇ ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਤੇ ਨਾਲ ਦੀ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆ ਤੁਸੀਂ ਦੇਖੋ, ਸੁਮਿਤ ਜਲਦੀ ਆ ਆ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਕੱਟ ਕੱਟ ਕਰ, ਕੱਟ ਕਰ।